ਸ਼ਹੀਦਾਂ ਤੇ ਸਾਹਿਬਜ਼ਾਦਿਆਂ ਦੇ ਖੂਨ ਨਾਲ ਭਿੱਜੀ ਚਮਕੌਰ ਸਾਹਿਬ ਦੀ ਧਰਤੀ, ਤੁਸੀਂ ਗੁਰਦੁਆਰਾ ਗੜ੍ਹੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਹ ਉਹ ਗੜ੍ਹੀ ਹੈ, ਅਨੰਦਪੁਰ ਸਾਹਿਬ ਨੂੰ ਛੱਡ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਤੇ ਉਹਨਾਂ ਦੇ ਨਾਲ ਗੁਰੂ ਦੇ 40 ਸਿੰਘ, 45 ਕੁੱਲ ਸਨ, 40 ਇੱਥੇ ਸ਼ਹੀਦ ਹੋਏ ਸੀ। ਤੇ ਉਹ ਇਸ ਕੱਚੀ ਗੜ੍ਹੀ ਹਵੇਲੀ ਦੇ ਵਿੱਚ ਆ ਗਏ ਤੇ ਇੱਥੇ 8 ਪੋਹ ਨੂੰ ਹੈ ਜਿਹੜਾ ਸਮੁੱਚੀ ਜੰਗ ਹੋਈ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋਨੋਂ ਵੱਡੇ ਪੁੱਤਰ ਅਜੀਤ ਸਿੰਘ ਤੇ ਜੁਝਾਰ ਸਿੰਘ ਇਸ ਗੜ੍ਹੀ ਚੋਂ ਬਾਹਰ ਮੈਦਾਨੇ ਜੰਗ ਦੇ ਵਿੱਚ ਨਿਕਲ ਕੇ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਪੁੱਤਰ ਅਜੀਤ ਸਿੰਘ ਤਾਂ 18 ਸਾਲ ਦੇ ਸਨ, ਬਾਬਾ ਜੁਝਾਰ ਸਿੰਘ ਤਾਂ ਅਜੇ ਨਾਬਾਲਗ ਸਨ, 14 ਸਾਲ ਕੁਝ ਮਹੀਨੇ ਦੇ ਸੀ। ਤੇ ਉਹਨਾਂ ਨੇ ਇਸ ਧਰਤੀ ਦੇ ਉੱਤੇ ਜੰਗ ਕੀਤਾ। ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਹੈ, ਅਜੀਤ ਸਿੰਘ ਜਦੋਂ ਘੋੜੇ ਤੇ ਸਵਾਰ ਹੋ ਕੇ ਇਸ ਗੜ੍ਹੀ ਤੋਂ ਬਾਹਰ ਨਿਕਲੇ, ਉਸ ਨੇ ਲਿਖਿਆ, "वो देखो गोबिंद के दिलदार गढ़ी से निकल आए, घोड़े पे हो सवार गढ़ी से निकल आए, ਲੈ ਕੇ ਉਹ ਹਥਿਆਰ ਗੜ੍ਹੀ ਸੇ ਨਿਕਲ ਆਏ।" ਜੁਝਾਰ ਸਿੰਘ ਬਾਰੇ ਲਿਖਿਆ ਹੈ, "पिता वो अजीत था, मैं जुझार हूँ, वो खंजर था, मैं कटार हूँ। मुझे लड़ना नहीं आता, मरना तो है आता, सीस धरी पे धर कर लड़ना तो है आता।" ਚਮਕੌਰ ਦੀ ਇਸ ਗੜ੍ਹੀ ਤੋਂ ਬਾਹਰ ਮੈਦਾਨੇ ਜੰਗ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਦੋਨੋਂ ਪੁੱਤਰ ਸ਼ਹੀਦ ਕਰਵਾ ਦਿੱਤੇ ਤੇ 40 ਸਿੰਘ ਇੱਥੇ ਕੁੱਲ ਸ਼ਹੀਦ ਹੋਏ। ਧਰਮ ਸਿੰਘ, ਦਇਆ ਸਿੰਘ, ਮਾਨ ਸਿੰਘ, ਰਾਮ ਸਿੰਘ ਤੇ ਇੱਕ ਸਿੰਘ ਹੋਰ ਸੀ। ਪੰਜ ਸਿੰਘ ਇਸ ਗੜ੍ਹੀ 'ਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਨਿਕਲੇ। ਜੇ ਕੋਈ ਸਾਨੂੰ ਪੁੱਛੇ ਵੀ ਚਮਕੌਰ ਦੀ ਧਰਤੀ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਚਾਰੇ ਪੁੱਤਰ ਕਿਸ ਦੇ ਲਈ ਸ਼ਹੀਦ ਕਰਾਏ, ਕਿਉਂ ਕਰਾਏ ਸੀ? ਉਸ ਦਾ ਇੱਕ ਸੌਖਾ ਜਿਹਾ ਉੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਬੋ ਕੀ ਤਲਵੰਡੀ ਦਿੱਤਾ ਸੀ। ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਦੇ ਪੁੱਛਣ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਗੱਲ ਦਾ ਉੱਤਰ ਦਿੱਤਾ ਸੀ ਵੀ ਚਮਕੌਰ ਦੀ ਗੜ੍ਹੀ ਸਰਹੰਦ ਦੀਆਂ ਦੀਵਾਰਾਂ 'ਚ ਗੁਰੂ ਪਾਤਸ਼ਾਹ ਨੇ ਆਪਣੇ ਪੁੱਤਰ ਕਿਉਂ ਸ਼ਹੀਦ ਕਰਾਏ। ਮਹਾਰਾਜ ਨੇ, ਆਹ ਜਿਹੜੀ ਤੁਸੀਂ ਸੰਗਤ ਦੇਖਦੇ ਹੋ, ਇੱਧਰ ਵੀ ਸੰਗਤ ਦੇਖਦੇ ਹੋ, ਦਮਦਮਾ ਸਾਹਿਬ ਐਵੇਂ ਹੀ ਸਜੀ ਸੀ। ਮਹਾਰਾਜ ਨੇ ਕਿਹਾ, "ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ।" ਸੋ ਬੜੀ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਪਸ਼ਟ ਕੀਤੀ ਸੀ ਵੀ ਸਾਡੇ ਲਈ, ਸਾਡੀਆਂ ਪੱਗਾਂ ਦੇ ਲਈ, ਸਾਡੇ ਇੱਜ਼ਤ ਮਾਣ ਤੇ ਸਾਡੀਆਂ ਚੁੰਨੀਆਂ ਨੂੰ ਬਚਾਉਣ ਦੇ ਲਈ ਚਾਰੇ ਪੁੱਤਰ ਵਾਰੇ ਸੀ। ਇਸ ਤੋਂ ਬੜੀ ਹੋਰ ਕੋਈ ਇਤਿਹਾਸ ਦੇ ਵਿੱਚ ਗਵਾਹੀ ਨਹੀਂ ਮਿਲ ਸਕਦੀ ਵੀ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਚਮਕੌਰ ਦੀ ਧਰਤੀ ਉੱਤੇ ਸ਼ਹੀਦਾਂ ਨੂੰ ਸਜਦਾ ਕਰਨ ਦੇ ਲਈ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ, ਉਤਸ਼ਾਹ ਦੇ ਨਾਲ ਹਰ ਸਾਲ ਪੁੱਜਦੀ ਹੈ ਤੇ ਅੱਜ ਵੀ ਸੰਗਤਾਂ ਦੀ ਜਿਹੜੀ ਸਭਾ ਭਾਵੇਂ ਕੱਲ੍ਹ ਤੋਂ ਸ਼ੁਰੂ ਹੋਣੀ ਹੈ 7, 8, 9 ਪੋਹ ਨੂੰ, ਪਰ ਅੱਜ ਵੀ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਸ਼ਹੀਦਾਂ ਨੂੰ ਮੱਥਾ ਟੇਕਣ ਦੇ ਲਈ ਆ ਰਹੀਆਂ ਹਨ।
ਵਾਹਿਗੁਰੂ।
ਵਾਹਿਗੁਰੂ।